ਅੱਜ ਬਾਅਦ ਉਹ ਨਾਕਾਬੰਦੀ ਕੀਤੀ ਗਈ ਹੈ ਸ਼ਹਿਰ ਦੇ ਵਿੱਚ ਕੀ ਵੇਖਿਓ ਅੱਜ ਜਿਹੜੀ ਨਾਕਾਬੰਦੀ ਕੀਤੀ ਗਈ ਹੈ ਇਹ ਰੂਟੀਨ ਵਾਲੀ ਨਾਕਾਬੰਦੀ ਹੈ ਇਹਦੇ ਜਿਹੇ ਇਹੀ ਇਹਦਾ ਮੋਟਿਵ ਇਹ ਇਹੀ ਹੈ ਵੀ ਲੋਕਾਂ ਦੇ ਵਿੱਚ ਜਿਹੜਾ ਆ ਸਖਾਵਾਂ ਮੌਲ ਬਣਿਆ ਰਵੇ ਲੋਕਾਂ ਚ ਪੁਲਿਸ ਪ੍ਰਤੀ ਜਿਹੜੀ ਹੈ ਕੰਫੀਡੈਂਸ ਬਣਿਆ ਰਵੇ ਗਵਨਡ ਆਰਡਰ ਮੇਨਟੇਨ ਰਵੇ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾ ਸਕਦੇ ਰਹਿ ਗਏ ਤੇ ਲੋਕਾਂ ਨੂੰ ਕਿਸ ਤਰ੍ਹਾਂ ਵੇਖੀ ਪਰਟੀਕੁਲੀ ਜਿਹੜਾ ਮੁਕਸਰ ਸਿਟੀ ਦੇ ਵਿੱਚ ਹੈ ਸਿਟੀ ਸਬਡਿਵੀਜ਼ਨ ਦੇ ਵਿੱਚ सदर ਬਰੂਵਾਲਾ ਤੇ ਮੁਕਸਰ ਸਿਟੀ ਇੱਥੇ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈ ਤੇ ਜਿਹੜੇ ਮਾੜੇ ਅੰਸਰ ਆ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਚਲਾਨ ਕੱਟੇ ਜਾ ਰਹੇ ਲੋਕਾਂ ਦੇ ਜਿਹੜਾ ਦੇ ਕੀ ਕਾਗਜ਼ ਪੱਤਰ ਨਹੀਂ ਪੂਰੇ ਹੈਗੇ ਸਰ ਲੋਕੀ ਮੋੜ ਦਾ ਕਿਹੜਾ ਦਾ ਲੰਬੀ ਮਲੋਟ ਵਾਲੀ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈ ਜਿਹੜੇ ਕਿੱਲਿਆਂ ਵਾਲੀ ਸਾਈਡ ਹੈ ਜਿਹੜਾ ਸਟੇਟ ਆਪਣਾ ਲੱਗਦਾ ਉਹ ਸਟੇਟ ਬਾਰਡਰ ਹੈ ਉੱਥੇ ਪ੍ਰੋਪਰ ਨਾਕਾਬੰਦੀ ਕੀਤੀ ਗਈ ਹੈ ਮਾੜੇ ਅੰਸਰਿਆਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ ਮੇਨ ਇਹਦਾ ਮੋਟਿਵ ਇਹ ਹੋਈ ਹੈ ਕਿ ਲੋਕਾਂ 'ਚ ਸਫਾਵਾ ਮੂਲ ਬਣਿਆ ਰਵੇ ਨਾ ਨਾਡਰ ਮੈਂਟੇਨ ਰਵੇ ਕਿ ਕੋਈ ਡਰਗ ਡੀਲਰਸ ਜਿਹੜੇ ਹੈਗੇ ਨੇ ਜਿਹੜੀ ਮਹੀਮ ਚੱਲ ਰਹੀ ਹੈ ਉਹਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ ਸਰ ਇੱਕ ਟ੍ਰੈਫਿਕ ਨੂੰ ਲੈ ਕੇ ਨਾ ਇਹ ਰਿਕਸ਼ਿਆਂ ਦੀ ਸਮੱਸਿਆ ਤੋਂ ਲੋਕ ਪ੍ਰੇਸ਼ਿਤ ਹੈ ਕਿ ਪੁਲਿਸ ਕੋਲ प्लान ਹੈ ਜਿਹਦੇ ਕਰਕੇ ਕੁਝ ਲੋਕਾਂ ਨੂੰ ਰੀਲੀਫ ਮਿਲ ਬਿਲਕੁਲ ਜੀ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਅਸੀਂ ਇਹਨੂੰ ਪ੍ਰੋਪਰਲੀ ਕਰ ਰਿਹਾ ਹਾਂ ਇਹ ਰਿਕਸ਼ਾ ਜਿਹੜੇ ਚੱਲ ਰਹੇ ਨੇ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੇ ਰਜਿਸਟਰ ਕੀਤੇ ਜਾਣ ਨੰਬਰ ਜਿਨ੍ਹਾਂ ਦੇ ਰਜਿਸਟਰਡ ਨੰਬਰ ਕਰਕੇ ਪ੍ਰੋਪਰ ਇਹਨਾਂ ਨੂੰ ਯੂਨੀਫਾਰਮ ਵਗੈਰਾ ਕਰਾਈ ਜਾਵੇ ਤਾਂ ਆਉਣ ਵਾਲੇ ਟਾਈਮ 'ਚ ਤੁਸੀਂ ਇਹਦਾ ਵਧੀਆ ਤਰੀਕੇ ਨਾਲ ਦੇਖੋਗੇ ਸਰ ਇੱਕ ਦੋ ਸਕੂਲਾਂ ਦੀ ਟ੍ਰੈਫਿਕ ਦੀ ਸਮੱਸਿਆ ਡੇਰਾ ਭਾਈ ਮਸਤਾਨ ਤੇ ਅਕਾਲ ਅਕੈਡਮੀ ਕੋਲ ਜਿਹਨਾਂ 'ਤੇ ਪਹਿਲਾਂ ਪ੍ਰੈਸ ਕਾਰ ਬੱਸ ਦੀ ਚਰਚਾ ਕੀਤੀ ਗਈ ਸੀ ਉਹਦੇ ਸਬੰਧੀ ਡਿਪਾਰਟਮੈਂਟ ਬਿਲਕੁਲ ਇਹਨਾਂ ਨਾਲ ਮੀਟਿੰਗ ਜਿਹੜੀ ਇਹਨਾਂ ਦੇ ਐਡਮਿਨਿਸ ਤੇ ਜਲਦੀ ਹੀ ਜਿਹੜਾ ਟ੍ਰੈਫਿਕ ਦੀ ਜਿਹੜੀ ਸਮੱਸਿਆ ਸ਼ਹਿਰ ਦੇ ਵਿੱਚ ਆ ਉਹਨੂੰ ਹੱਲ ਕੀਤਾ ਜਾਏਗਾ। ਥੈਂਕ ਯੂ ਸਰ। ਜੀ ਸਰ। ਤੇ ਕਿਹੜਾ ਮੇਨ ਸਟੇਟ ਹੈਗਾ ਜਿਹੜਾ ਮੌਟਿਵ ਜਿਹੜਾ ਤੁਹਾਡੇ ਪ੍ਰਤੀ মিডিਆ ਜ਼ਰੀਏ ਮੈਸੇਜ ਦਿਲਾ ਜੁਨਾ ਲੋਕਾਂ ਨੂੰ ਮੁੱਖ ਤੌਰ ਸ਼ਹਿਰ ਦੇ ਨਿਵਾਸੀਆਂ ਨੂੰ ਕਿ ਜਿਹੜਾ ਅਸੀਂ ਇੱਕ ਡਰੱਗ ਦੇ ਖਿਲਾਫ ਮੀਨ ਦਿੱਤੀ ਹੈ ਉਹ ਸਾਡਾ ਪ੍ਰੋਪਰ ਸਾਥ ਤੋਂ ਜੇ ਤੁਹਾਡੇ ਕੋ ਕੋਈ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰੋ ਪ੍ਰਾਈਵੇਟ ਤੌਰ ਤੇ ਮਿਲਣਾ ਚਾਹੁੰਦੇ ਪਰਸੋਂ ਤੌਰ ਤੇ ਮਿਲਣਾ ਚਾਹੁੰਦੇ ਸਾਨੂੰ ਮਿਲਣਾ ਕੇ ਸਾਡੇ ਕੰਟਰੋਲ ਰੂਮ ਦਾ ਨੰਬਰ ਨੇ ਜਦੋਂ ਕਾਲ ਕੀਤੀ ਜਾਵੇ ਤੁਹਾਡਾ ਜਿਹੜਾ ਨਾਮ ਹੈ ਬਿਲਕੁਲ ਉੱਤਰ ਖਾ ਜਾਏਗਾ ਜਿਹਦੇ ਨਾਲ ਆਪਾਂ ਚੰਗਾ ਇੱਕ ਸਮਾਜ ਸਿਰਸਕੀਏ ਵਧੀਆ ਤਰੀਕੇ ਨਾਲ ਆਪਾਂ ਜਿੰਨੇ ਵੀ ਡਰੱਗ ਪੈਡਲਰਸ ਨੇ ਸਮਗਲਰ ਨੇ ਪੁਲਿਸ ਦਾ ਆਪਣਾ ਕੰਮ ਕਰ ਰਹੀ ਹੈ ਪਰ ਤੁਹਾਡੀ ਵੀ ਜ਼ਿੰਮੇਵਾਰੀ ਅਖ਼ shear ਨੂੰ ਅਸੀਂ ਹੋਗੇ ਤੁਹਾਡੀ ਜ਼ਿੰਮੇਵਾਰੀ ਪੰਦੀ ਤੇ ਆਪਣੇ ਜੇ ਕੋਈ ਇਨਫੋਰਮੇਸ਼ਨ ਨੇੜੇ ਤੇੜੇ ਕੋਈ ਹੈਗਾ ਪੁਲਿਸ ਨਾਲ ਜਰੂਰ ਸਾਂਝੀ ਕੀਤੀ ਜਾਵੇ ਸਰ ਪਰ ਸੇ ਕਾਫੀ ਹੋਇਆ ਐ ਐਨਡੀਪੀਐਸ ਦੇ ਅੱਗੇ ਵੀ ਕੋਈ ਲਿੰਕ ਟ੍ਰੈਸ ਕਰ ਰਹੇ ਹੋ ਕਿ ਉੱਥੇ ਛੱਡ ਦਿੱਤਾ ਗਿਆ ਕੰਮ ਨਹੀਂ ਬਿਲਕੁਲ ਦੇਖੋ ਇਹਦਾ ਫਾਰਵਰਡ ਬੈਕਵਰਡ ਲਿੰਕ ਜਿਹਦੇ ਹਮੇਸ਼ਾ ਕੰਮ ਹੁੰ ਮੈਂ ਅੱਜਕੱਲ ਸਮਾਜ ਦੇ ਵਿੱਚ ਇੱਕ ਨਵਾਂ ਕ੍ਰਾਈਮ ਸਾਈਬਰ ਕ੍ਰਾਈਮ ਜਿਹਨੂੰ ਲੈ ਕੇ ਪੰਜਾਬ ਪੁਲਿਸ ਬੜੀ ਤਤਪਰਿਆ ਜਿਹੜੇ ਸਾਡੇ ਟੈਕਨੀਕਲ ਸੈੱਲ ਵਾਲੇ ਸਾਡੇ ਸਾਈਬਰ ਕ੍ਰਾਈਮ ਤੁਸੀਂ ਦੇਖਿਆ ਹੋਵੇਗਾ ਇਹ 올ਓਵਰ ਪੰਜਾਬ ਜੀ ਇੱਕ ਸਾਈਬਰ ਪੀਐਸ ਸਾਈਬਰ ਕ੍ਰਾਈਮ ਬਣ ਗਿਆ ਠਾਣਾ ਬਣ ਲੱਗ ਗਿਆ ਉਹਦੇ ਜੀ ਕਾਫੀ ਸ਼ਿਕਾਇਤਾਂ ਆਉਂਦੀਆਂ ਨੇ ਕੰਪਲੇਂਟਸ ਆਉਂਦੀਆਂ ਨੇ ਲੋਕਾਂ ਦੀ ਉਹ ਲੋਕੀ ਅਵੇਅਰ ਨਹੀਂ ਹੈਗੇ ਬੀਸਿਕਲੀ ਜੋਂ ਤੱਕ ਆਪਾਂ ਸਮਾਜ ਆਪਣਾ ਅਵੇਅਰ ਨਹੀਂ ਹੁੰਦਾ ਉਨ ਤੱਕ ਕ੍ਰਾਈਮ ਨੂੰ ਆਪਾਂ ਨੱਥ ਨਹੀਂ ਪਾ ਸਕਦੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੋ ਅਪੀਲ ਕਰਦਾ ਕਿ ਕਈ ਵਾਰੀ ਤੁਹਾਨੂੰ ਰੈਂਡਮਲੀ ਕਾਲ ਆ ਜਾਂਦੀ ਆ ਕਿ ਆਪਣਾ ਫਲਾਨਾ ਤੁਹਾਡੀ ਸ਼ਾਪਿੰਗ ਕਰਨ ਦੇ ਆ ਜੀ ਤੁਹਾਡਾ ਇੰਨਾ ਹੋ ਗਿਆ ਬੈਂਕ ਬੈਲੈਂਸ ਆ ਜੀ ਤੁਸੀਂ ਆਪਣਾ OTP ਵਗੈਰਾ ਦੋ ਸ਼ੇਅਰ ਕਰੋ ਸਭ ਤੋਂ ਪਹਿਲਾਂ ਤੁਸੀਂ ਆਪਣਾ ਕੋਈ ਵੀ ਜਿਹੜਾ ਪ੍ਰਾਈਵੇਸੀ ਆ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਤੇ ਹੋਂ ਤੱਕ ਤੁਸੀਂ ਕਿਸੇ ਨਾਲ ਆਪਣਾ OTP ਸ਼ੇਅਰ ਨਹੀਂ ਕਰਦੇ ਉਹ ਤੁਸੀਂ ਸੇਫ ਹੋ ਜੀ ਸਰ ਇੱਕ ਜਾਲੀ ਚੈੱਕ ਵਗੈਰਾ ਦੇ ਕੇ ਲੋਨ ਦਿਵਾਉਣ ਦਾ ਝਾਂਸਾ ਦੇ ਕੇ ਵੀ ਲੋਕਾਂ ਨਾਲ ਠੱਗੀ ਕਾਫੀ ਹੋ ਰਹੀ ਹੈ ਇਹ ਬਿਲਕੁਲ ਇਹ ਵੀ ਸ਼ਿਕਾਇਤਾਂ ਆਈਆਂ ਨੇ ਇਹਦੇ ਕੰਪਲੇਨਟਸ ਆਈਆਂ ਨੇ ਇਹਦੇ ਪ੍ਰਤੀ ਵੀ ਜਿਹੜੀ ਹੈਗੀ ਆ ਸਾਡੇ ਸਾਈਬਰ ਜਿਹੜੇ ਹੈਗੇ ਨੇ ਇਨਸਪੈਕਟਰ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਨੂੰ ਕੰਮ ਕਰ ਰਹੇ ਆ ਜੀ ਦੇਖਿਆ ਹੋਵੇਗਾ ਪਿੱਛੇ ਜੇ ਵੀ ਅਸੀਂ ਥੋੜਾ ਇੰਨਾ ਕ ਪਹਿਲਾਂ 5 ਕਰੋੜ ਦੀ ਕਿਸੇ ਨਾ ਟੱਕੀ ਬੱਚੀ ਸੀ ਉਹ ਵੀ ਅਸੀਂ ਟ੍ਰੇਸ ਕੀਤਾ ਸੀ ਮਕਦਮਾ ਕਾਫੀ ਵੱਡਾ ਉਹ ਚ ਬੈਕਵਰਡ ਲਿੰਕ ਹੈ ਫਾਰਵਰਡ ਲਿੰਕ ਵੀ ਅਸੀਂ ਗਏ ਸੀ ਕੋਈ ਆਊਟ ਆਫ ਸਟੇਟ ਆਊਟ ਆਫ ਕੰਟਰੀ ਉਧਰ ਨੂੰ ਲਿੰਕ ਜੁੜਦੇ ਨੇ ਉਹਨਾਂ ਦੇ ਜਰ ਦੀ ਦਿਲੇਜ ਕਿਸ਼ਨ ਵਾਲੇ ਜੀ ਘਟਨਾ ਹੋ ਗਈ ਤਾਂ ਪੁਲਿਸ ਉਹਨੂੰ ਕਿਹੋ ਜਿਹਾ ਸਹਿਯੋਗ ਦੇਊਗੀ ਲੋਕ ਪਹੇਲੇ ਕੀ ਕਰ ਸਕਦੇ ਕਿਵੇਂ ਰਾਬਤਾ ਬਣਾਉਣ ਤੁਹਾਡੇ ਨਾਲ ਦੇਖੋ ਜੀ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਕਿਸੇ ਨਾਲ ਵੀ ਰੱਬ ਨਾ ਕਰ ਕਿਸੇ ਨਾਲ ਕੋਈ ਘਟਨਾ ਹੋ ਜਾਂਦੀ ਹੈ ਕੋਈ ਐਸੀ ਉਹਦੀ ਠੱਗੀ ਕਿਸੇ ਨਾਲ ਵਜਦੀ ਹੈ ਬੈਂਕ ਅਕਾਊਂਟ ਦੇ ਵਿੱਚੋਂ ਜਾਂ ਪੈਸੇ ਹੁੰਦੇ ਨੇ ਸਭ ਤੋਂ ਪਹਿਲਾਂ ਕੰਮ ਇਹ ਵੀ ਤੁਸੀਂ ਸਭ ਤੋਂ ਪਹਿਲਾਂ ਸਾਡੇ ਜਿਹੜੀ ਸਾਈਬਰ ਦੇ ਵਿੱਚ ਹੈਗਾ ਆ ਕੰਟਰੋਲ ਰੂਮ ਤੇ ਫੋਨ ਕਰੋ ਫਿਰ ਨੰਬਰ ਨੇ ਉਹਨਾਂ ਦੇ ਹੈਲਪਲਾਈਨ ਨੰਬਰ ਨੇ 112 ਜਾਂ ਹੋਰ 1930 ਉਹਨਾਂ ਦੇ ਕਾਲ ਕਰਕੇ ਸੀ ਤੁਰੰਤ ਸਾਨੂੰ ਇਨਫੋਰਮ ਕਰੋ 1930 ਤੁਸੀਂ ਕਾਲ ਕਰਦੇ ਆ ਉਹਦੇ ਜੀ ਕਈ ਵਾਰੀ ਤੁਹਾਡੇ ਬੈਂਕ ਨੂੰ ਜੇ ਸਪੋਸ ਪੈਸੇ ਨਿਕਲੇ ਨੇ ਉਹ ਜੋ ਸਮਾਂ ਰਹਿੰਦੀਆਂ ਜੇ ਅਸੀਂ ਉਸੇ ਖਾਤੇ ਨੂੰ ਇਹ ਬੈਂਕ ਅਕਾਊਂਟ ਨੂੰ ਬਲੌਕ ਕਰ ਦਈਏ ਤੁਹਾਡੇ ਪੈਸੇ ਉਹਦੇ ਬਚਾ ਹੋ ਜਾਂਦਾ ਨੁਕਸਾਨ ਹੋਣਾ ਠੀਕ ਹੈ ਜੀ ਥੈਂਕ ਯੂ ਜੀ